ਹਾਂਜੀ ਵੀਰੋ, ਆਹ ਦੇਖੋ, ਇੱਕ ਗਰੀਬ ਪਰਿਵਾਰ ਹੈ ਜਿਹੜਾ ਕਿ ਗੁੱਜਰ ਪਿੰਡ ਤੋਂ ਹੈ ਤੇ ਇਹਨਾਂ ਦਾ ਛੋਟਾ ਜਿਹਾ ਬੱਚਾ ਜਿਹੜਾ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ ਬਹੁਤ ਜ਼ਿਆਦਾ ਬਿਮਾਰ ਹੈ। ਤੇ ਆਪਣਾ ਗੁਰੂ ਕੇ ਸਿੱਖ ਹੋਣ ਦੇ ਨਾਂ ਤੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਇਸ ਪਰਿਵਾਰ ਦੀ ਮਦਦ ਕਰੋ। ਕੋਈ 100-50 ਰੁਪਈਆ ਪਾਉਣ ਦੇ ਨਾਲ ਆਪਾਂ ਨੂੰ ਫਰਕ ਨਹੀਂ ਪੈਣ ਲੱਗਿਆ, ਕਿਉਂਕਿ ਦੇਖੋ ਹੁਣ ਨੈੱਟ ਪੈਕ ਵੀ ਤਾਂ ਮਹਿੰਗੇ ਹੋਏਗੇ, ਉਹ ਵੀ ਤਾਂ ਆਪਾਂ ਪਵਾਉਣੇ ਹੀ ਆ। ਤੇ ਸਾਰਿਆਂ ਨੇ, ਆਪ ਜੀਆਂ ਨੇ ਇਸ ਗਰੀਬ ਪਰਿਵਾਰ ਦੀ ਮਦਦ ਕਰਨੀ ਹੈ, ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਨੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣਾ ਸੇ। ਕਹਿੰਦੇ ਭਾਈ ਘਾਲ ਕਮਾਈ ਕਰ ਤੇ ਕੁਛ ਹੱਥੋਂ ਦਾਨ ਪੁੰਨ ਵੀ ਕਰੀਂ। ਤੇ ਦੇਖੋ ਆਪਾਂ ਗੁਰੂ ਘਰਾਂ ਵਿੱਚ ਬੜਾ ਕੁਝ ਦਾਨ ਕਰ ਦਿੰਦੇ ਹਾਂ, ਹੋਰ ਬੜਾ ਕੁਝ ਲੋਕਾਂ ਨੂੰ ਦੇ ਦਿੰਦੇ ਹਾਂ, ਪਰ ਅਸਲ ਦਾਨ ਤੇ ਇਹ ਗਰੀਬਾਂ ਨੂੰ ਜਿਹੜਾ ਕੋਈ ਲੋੜਵੰਦ ਹੈ, ਜਿਵੇਂ ਇਹ ਪਰਿਵਾਰ ਹੈਗਾ, ਕਿੰਨਾ ਇਹ ਦੁਖੀ ਪਰਿਵਾਰ ਹੈ, ਹਨਾ, ਤੇ ਇਹਨਾਂ ਨੂੰ ਪੈਸਿਆਂ ਦੀ ਲੋੜ ਹੈ। ਉਹ ਥਾਂ ਤੇ ਸੇਵਾ ਕਰੀਏ ਜਿੱਥੇ ਲੋੜ ਹੋਵੇ। ਗਰੀਬ ਦੀ, ਲੋੜਵੰਦ ਦੀ ਮਦਦ ਕਰਨੀ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ ਤੇ ਆਪਣਾ ਆਪਣਾ ਫਰਜ਼ ਜਾਣ ਕੇ ਇਨਸਾਨੀਅਤ ਨੂੰ ਕਾਇਮ ਰੱਖਦਿਆਂ ਹੋਇਆਂ ਤੇ ਸਾਰਿਆਂ ਨੇ, ਵੀਰਾਂ ਭਾਈਆਂ ਨੇ ਇਸ ਪਰਿਵਾਰ ਦੀ ਮਦਦ ਕਰਨੀ, ਕਿਉਂਕਿ ਮਾਂ-ਬਾਪ ਬੜੀਆਂ ਸੁੱਖਾਂ ਸੁੱਖ ਸੁੱਖ ਕੇ, ਅਰਦਾਸਾਂ ਬੇਨਤੀਆਂ ਕਰਕੇ ਬੱਚੇ ਲੈਂਦੇ ਆ ਤੇ ਜਦੋਂ ਕਦੇ ਇਹੋ ਜਿਹਾ ਸਮਾਂ ਬਣ ਜਾਂਦਾ, ਫਿਰ ਉਹ ਸੰਗਤ ਦੇ ਆਸਰੇ ਚੱਲਦਾ ਕੰਮ। ਸੰਗਤ ਦੇ ਹੁੰਦੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿੰਦੀ। ਤੇ ਤੁਸੀਂ ਸਾਰਿਆਂ ਸੰਗਤਾਂ ਨੇ, ਸਾਰੇ ਵੀਰਾਂ ਭਾਈਆਂ ਨੇ ਉਪਰਾਲਾ ਕਰਨਾ ਗਾ, ਮਦਦ ਕਰਿਓ ਜ਼ਰੂਰ। ਤੇ ਦੂਸਰੀ ਬੇਨਤੀ ਵੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਤਾਂ ਜੋ ਹੋਰਾਂ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਤੇ ਉਹ ਵੀ ਮਦਦ ਕਰ ਸਕਣ ਇਸ ਪਰਿਵਾਰ ਦੀ। ਬੱਚੇ ਨੂੰ ਬਚਾਉਣ ਦੇ ਵਾਸਤੇ ਸਾਰਿਆਂ ਨੇ ਸਹਿਯੋਗ ਦੇਣਾ ਤੇ ਵੱਧ ਤੋਂ ਵੱਧ ਆਪ ਜੀਆਂ ਨੇ ਮਾਇਆ ਦੇਣੀ ਪਿਆਰਿਓ। ਆ ਗੂਗਲ ਪੇ ਦਾ ਨੰਬਰ ਉੱਪਰ ਚੱਲ ਰਿਹਾ ਵੀਰ ਦਾ, ਤੇ ਜਿੰਨਾ ਕੁ ਹੋ ਸਕੇ ਹੈ 50 ਰੁਪਏ, 100 ਰੁਪਏ, 200 ਰੁਪਏ, 500 ਰੁਪਏ, ਜਥਾਯੋਗ ਆਪ ਜੀਆਂ ਨੇ ਜ਼ਰੂਰ ਸੇਵਾ ਕਰਨੀ ਤੇ ਸਾਰਿਆਂ ਨੇ ਸਹਿਯੋਗ ਦੇਣਾ, ਕਿਉਂਕਿ ਜਿਹੜੇ ਬੱਚਿਆਂ ਵਾਲੇ ਆ ਉਹ ਸਮਝਦੇ ਆ ਕਿ ਬੱਚਿਆਂ ਨੂੰ ਕਿੰਨਾ ਜ਼ਰੂਰੀ ਹੁੰਦਾ ਗਾ, ਮਾਪਿਆਂ ਵਾਸਤੇ ਬੱਚੇ ਕਿੰਨੇ ਜ਼ਰੂਰੀ ਹੁੰਦੇ ਹੈਗੇ। ਤੇ ਪਹਿਲਾਂ ਵੀ ਮੈਂ ਗੱਲ ਕਰੀ ਹੈ ਵੀ ਸੁੱਖਾਂ ਸੁੱਖ ਸੁੱਖ ਕੇ ਬੱਚੇ ਲਏ ਹੈ ਤੇ ਉਹਨਾਂ ਦਾ ਹੁਣ ਇਹ ਹਾਲ ਹੋ ਗਿਆ, ਬੱਚਾ ਬਿਮਾਰ ਹੋ ਗਿਆ ਤੇ ਸਾਰਿਆਂ ਨੇ ਮਦਦ ਜ਼ਰੂਰ ਕਰਨੀ ਹੈ ਇਸ ਪਰਿਵਾਰ ਦੀ, ਗਰੀਬ ਪਰਿਵਾਰ ਹੈਗਾ। ਕਿਉਂਕਿ ਜੇ ਹੁਣ ਆਪਾਂ ਪੰਜਾਬੀ ਹੋ ਕੇ ਮਦਦ ਨਾ ਕਰਾਂਗੇ, ਆਪਾਂ ਹੜ੍ਹ ਪੀੜਤਾਂ ਵਾਸਤੇ ਮਦਦ ਬੜੀ ਕਰ ਦਿੰਨੇ ਆ, ਹੋਰ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ ਜਿੱਥੇ ਸਮਾਜ ਦਾ ਨੁਕਸਾਨ ਜ਼ਿਆਦਾ ਹੁੰਦਾ, ਆਪਾਂ ਉੱਥੇ ਬੜਾ ਕੁਝ ਕਰ ਦਿੰਨੇ ਆ। ਪਰ ਇਹ ਗਰੀਬ ਪਰਿਵਾਰ ਦੇ ਵਾਸਤੇ ਵੀ ਆਪ ਸਾਰਿਆਂ ਨੇ ਸਹਿਯੋਗ ਦੇਣਾ, ਮਦਦ ਕਰਨੀ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰ ਲੋਕਾਂ ਤੱਕ ਵੀ ਵੀਡੀਓ ਜਾਣ ਤੇ ਹੋਰ ਵੀ ਲੋਕ ਇਸ ਬੱਚੇ ਨੂੰ ਠੀਕ ਕਰਵਾਉਣ ਦੇ ਵਿੱਚ ਆਪਣਾ
ਇੱਕ ਦਿਨ ਚ 5-6 ਹਜ਼ਾਰ ਦੀ ਦਵਾਈ ਆ ਜਾਂਦੀ ਹੈ। ਮੇਰਾ ਦਾ ਬੰਦਾ ਵਿਚਾਰੇ ਇੰਨਾ ਨਹੀਂ ਕਰ ਸਕਦਾ। ਤੁਹਾਡੇ ਅੱਗੇ ਹੀ ਅਰਦਾਸ ਬੇਨਤੀ ਹੈ ਕਿ ਮੇਰੇ ਬੱਚੇ ਦਾ ਇਲਾਜ ਫ੍ਰੀ ਕਰਾ ਦਿਓ। ਮੇਰੇ ਬੱਚਾ ਮੇਰੇ ਨੂੰ ਆ ਕਰਾ ਦਿਓ, ਸਹੀ ਸਲਾਮਤ ਕਰਾ ਦਿਓ। ਤੁਹਾਡੇ ਸਾਰਿਆਂ ਦੇ ਧੰਨਵਾਦ ਹੋਵਾਂਗੀ। ਮੇਰੇ ਬੱਚੇ ਦਾ ਇਲਾਜ ਫ੍ਰੀ ਹੋ ਗਿਆ ਤਾਂ ਤੁਹਾਡੇ ਪੁੱਤਾਂ ਨੂੰ ਅਸੀਸਾਂ ਮਿਲਣਗੀਆਂ। ਮੇਰਾ ਪੁੱਤ ਬਚਾ ਦਿਓ। ਮੇਰੇ ਵੀਰ ਅੱਗੇ ਹੀ ਅਰਦਾਸ ਹੈ, ਰੱਖੜੀਆਂ ਨੂੰ ਭੈਣਾਂ ਨੂੰ ਕੁਛ ਤੋਂ ਕੁਛ ਦਿੱਤਾ ਹੋਣਾ, ਮੇਰੇ ਅਕਾਊਂਟ 'ਚ ਪੈਸੇ ਪਾ ਦਿਓ ਕਿ ਮੈਂ ਆਪਦਾ ਪੁੱਤ ਬਚਾ ਸਕਾਂ। ਸਾਰਿਆਂ ਨੂੰ, ਮੇਰੇ ਵੀਰਾਂ, ਮੇਰੇ ਭਾਈਆਂ ਨੂੰ, ਸਾਰਿਆਂ ਨੂੰ ਇਹੀ ਅਰਦਾਸ ਹੈ ਕਿ ਮੇਰੇ ਅਕਾਊਂਟ 'ਚ ਕੁਛ ਪੈਸੇ ਪਾ ਦਿਓ ਕਿ ਆਪਦਾ ਪੁੱਤ ਬਚਾ ਸਕਾਂ ਮੈਂ।
ਸਵੇਰ ਦੀ ਨਹੀਂ ਦਵਾਈ ਲੱਗੀ ਅੱਜ?
ਨਹੀਂ ਭਾਜੀ, ਦਵਾਈ ਬਹੁਤ ਮਹਿੰਗੀ ਹੈ। ਹਾਂਜੀ।
ਸੰਗਤ ਜੀ, ਦਵਾਈ ਬਹੁਤ ਜ਼ਿਆਦਾ ਮਹਿੰਗੀ ਆ। ਅੱਗੇ ਵੀਰ ਨੇ ਆਪਾਂ ਨੂੰ ਦੱਸ ਹੀ ਦਿੱਤਾ, ਕਹਿੰਦੇ ਵੀ 26-2700 ਰੁਪਏ ਦੀ ਇੱਕ ਟਾਈਮ ਦੀ ਦਵਾਈ ਆਉਂਦੀ ਆ, ਜੋ ਕਿ ਸੰਗਤ ਜੀ ਗਰੀਬ ਬੰਦੇ ਵਾਸਤੇ ਬਹੁਤ ਵੱਡੀ ਗੱਲ ਆ। 26-2700 ਰੁਪਈਆ ਇੱਕ ਟਾਈਮ ਦੀ ਦਵਾਈ ਤੇ ਤਿੰਨ ਟਾਈਮ ਦਵਾਈ ਲੱਗਦੀ ਆ। ਬੱਚਾ ਵੈਂਟੀਲੇਟਰ ਤੇ ਆ। ਤੁਸੀਂ ਭੈਣ ਦਾ ਸਾਥ ਦੇ ਸਕਦੇ ਹੋ, ਇਹਨਾਂ ਦੇ ਬੱਚੇ ਨੂੰ ਬਚਾ ਸਕਦੇ ਹੋ। ਸੰਗਤ ਜੀ, ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਸੇਵਾ ਪਰਿਵਾਰ ਤੱਕ ਪਹੁੰਚਾਓ। ਅਸੀਂ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਖੜੇ ਆ ਸੰਗਤ ਜੀ, ਜੋ ਕਿ ਭੈਣ ਦਾ ਨਾਂ ਵੀਰਪਾਲ ਕੌਰ ਹੈ। ਇਹਨਾਂ ਦਾ ਪਿੰਡ ਗੁੱਜਰਾਂਵਾਲਾ, ਜੋ ਕਿ ਜ਼ਿਲ੍ਹਾ ਫਰੀਦਕੋਟ ਆ। ਬਾਈ ਦਾ ਨਾਂ ਗੁਰਭੇਜ ਸਿੰਘ ਆ ਜੀ।
ਗੁਰਭੇਜ ਸਿੰਘ।
ਸੰਗਤ ਜੀ, ਇਹਨਾਂ ਦੇ 8ਵੇਂ ਮਹੀਨੇ ਦੇ ਵਿੱਚ ਬੱਚੇ ਦਾ ਜਨਮ ਹੋ ਗਿਆ। ਰੱਬ ਨੇ ਪੁੱਤ ਦੀ ਦਾਤ ਬਖਸ਼ੀ ਸੀ, ਉਹ 8ਵੇਂ ਮਹੀਨੇ ਦੇ ਵਿੱਚ ਬੱਚੇ ਦਾ ਜਨਮ ਹੋ ਗਿਆ। ਸੰਗਤ ਜੀ, ਵੀਰ ਦਿਹਾੜੀ ਦੱਪਾ ਕਰਦੇ ਆ, ਤੁਸੀਂ ਹਾਲਾਤ ਦੇਖ ਹੀ ਸਕਦੇ ਹੋ ਦੋਨਾਂ ਜਣਿਆਂ ਦੇ, ਜੋ ਕਿ ਘਰਦਿਆਂ ਤੋਂ ਅਲੱਗ ਆਪਦਾ ਪਰਿਵਾਰ ਚਲਾ ਰਹੇ ਸੀਗੇ। ਸੰਗਤ ਜੀ, ਬਹੁਤ ਹੀ ਜ਼ਿਆਦਾ ਮਾੜੀ ਹਾਲਤ ਹੋਈ ਪਈ ਆ ਪਰਿਵਾਰ ਦੀ। ਰੋਜ਼ ਦੀ 2500 3000 ਰੁਪਏ ਦੀ ਦਵਾਈ ਲੱਗਦੀ ਆ, ਜੋ ਕਿ ਭੈਣ ਨੇ ਸਾਨੂੰ ਅੱਗੇ ਦੱਸਿਆ ਵੀ ਬੱਚੇ ਦੀ ਹਾਲਤ ਬਹੁਤ ਜ਼ਿਆਦਾ ਮਾੜੀ, ਅਸੀਂ ਵੀ ਅੰਦਰ ਜਾ ਕੇ ਦੇਖ ਕੇ ਆਏ। ਸੰਗਤ ਜੀ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾਗਾ ਵੀ ਆਪਾਂ ਕੋਈ ਭੈਣ ਨੂੰ 100 50 ਦੀ ਮਦਦ ਕਰ ਦਈਏ। ਸਿਰਫ ਆਪਾਂ ਇਹਨਾਂ ਦੇ ਬੱਚੇ ਦੇ ਮੂੰਹ ਨੂੰ ਤੁਸੀਂ ਸੇਵਾ ਕਰ ਦਿਓ, ਜੋ ਕਿ ਆਪਾਂ ਭੈਣ ਦਾ ਬੱਚਾ ਬਚਾ ਸਕੀਏ। ਤੁਸੀਂ ਕੀ ਕੰਮ ਕਰਦੇ ਵੀਰ ਜੀ?
ਦਿਹਾੜੀ ਦੱਪਾ ਕਰਦੇ ਹਾਂ ਬਾਈ ਜੀ।
ਕੀ ਨਾਂ ਤੁਹਾਡਾ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ।
ਹਾਂਜੀ, ਗੁੱਜਰ ਪਿੰਡ ਦੇ ਰਹਿਣ ਵਾਲੇ।
ਗੁੱਜਰ ਪਿੰਡ।
ਹਾਂਜੀ।
ਅੱਛਾ ਅੱਛਾ।
ਅਸੀਂ ਤਾਂ ਦਿਹਾੜੀ ਕਰਕੇ ਬਾਈ ਜੀ ਘਰੇ ਆਏ ਸੀ, ਵਾਈਫ ਨੇ ਦੱਸਿਆ ਵੀ ਦਿੱਕਤ ਹੈਗੀ ਆ।
ਅੱਛਾ ਅੱਛਾ ਜੀ।
ਸਿਵਲ ਹਸਪਤਾਲ 'ਚ ਲੈ ਕੇ ਗਏ।
ਠੀਕ ਹੈ ਜੀ।
ਉਹ ਆਂਹਦੇ ਵੀ ਕਿ ਕੇਸ ਹੋ ਜਾਊਗਾ ਤੁਹਾਡਾ। ਜਦੋਂ ਕੇਸ ਕਰਨ ਲੱਗੇ ਮੈਡਮ, ਉਹ ਆਂਹਦੇ ਕੇਸ ਕਰਨਾ ਜੀ, ਤੇ ਉਹਨਾਂ ਨੇ ਸਾਨੂੰ 108 ਨੰਬਰ ਐਂਬੂਲੈਂਸ ਮੰਗਾ ਕੇ ਐਮਰਜੈਂਸੀ ਇੱਥੇ ਜੱਚਾ ਬੱਚਾ ਵਿਭਾਗ 'ਚ ਘੱਲਿਆ ਜੀ। ਫਿਰ ਜਾਂ
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਆਇਆਂ ਨੂੰ, ਕਿੰਨੇ ਦਿਨ ਹੋ ਗਏ?
16 ਤਰੀਕ ਦੇ ਆਏ ਵੇ ਆ ਜੀ।
16 ਤਰੀਕ ਦੇ ਆਏ ਹੋਏ ਆ।
ਹਾਂਜੀ।
ਇਹਨਾਂ ਦਾ ਅਸੀਂ ਖਾਤਾ ਪਾਵਾਂਗੇ ਉੱਪਰ, ਤੁਸੀਂ ਖਾਤੇ ਦੇ ਵਿੱਚ ਸਿੱਧੀ ਸੇਵਾ ਕਰ ਸਕਦੇ ਹੋ। ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ, ਥੋੜੀ ਤੋਂ ਥੋੜੀ, ਬਹੁਤੀ ਤੋਂ ਬਹੁਤੀ ਸੇਵਾ ਤੁਸੀਂ ਪਰਿਵਾਰ ਤੱਕ ਜ਼ਰੂਰ ਪਹੁੰਚਾਓ, ਜੋ ਕਿ ਭੈਣ ਦਾ ਬੱਚਾ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।